ਰਿਗਵੇਦ ਦੇ ਵਿੱਚ ਰਿਚਾ ਨੰਬਰ ਇੱਕ ਇੱਕ ਨੌ ਇੱਕ ਸ਼ਲੋਕ ਦਾ ਇੱਕ ਸਤਰ ਹੈ, ਸ ਨਾ ਪਿਤੇਵ ਸੂਨ ਵੇਗਨੇ ਸੁਪਾਇਓ ਨ ਭਵ। ਇਸ ਦਾ ਭਾਵ ਹੈ, ਈਸ਼ਵਰ ਨੂੰ ਪ੍ਰਾਰਥਨਾ ਹੈ ਕਿ ਉਹ ਪਿਤਾ ਵਾਂਗ ਸੁਲਭ ਰਹੇ। ਇਸੇ ਪਰਿਪੇਖ ਦੇ ਵਿੱਚ ਇੱਕ kavita ਹੈ, pitaji ਦੀਆਂ ਚੀਜ਼ਾਂ। pitaji ਦੇ ਜਾਣ ਬਾਅਦ ਉਹਨਾਂ ਦੀਆਂ ਚੀਜ਼ਾਂ ਲਵਾ ਜਾਂਦੀਆਂ ਹਾਜ਼ਰੀ ਉਹਨਾਂ ਦੇ ਨਾ ਹੋਣ ਦੀ। pitaji ਦੇ ਜਾਣ ਬਾਅਦ ਉਹਨਾਂ ਦੀਆਂ ਚੀਜ਼ਾਂ ਲਵਾ ਜਾਂਦੀਆਂ ਹਾਜ਼ਰੀ ਉਹਨਾਂ ਦੇ ਨਾ ਹੋਣ ਦੀ। ਨਿਰੰਤਰ ਛੋਹ ਨਾਲ ਮੁਲਾਇਮ ਹੋ ਚੁੱਕੀ ਆਬਨੂਸੀ ਖੂੰਡੀ ਇੱਕ ਦਿਨ ਮੇਰੇ ਹੱਥ ਲੱਗੀ ਅਚਾਨਕ, ਤਾਂ ਇੰਜ ਜਾਪਿਆ pitaji ਮਿਲਾ ਰਹੇ ਹੋਣ ਹੱਥ ਮੇਰੇ ਨਾਲ ਪਹਿਲੀ ਵਾਰ। ਫਿਰ ਇੱਕ ਦਿਨ ਉਹਨਾਂ ਦੀ ਪਲਾਸਟਿਕ ਦੀ ਚੱਪਲ, ਜਿਸ ਦੇ ਘਸ ਜਿਸ ਤੇ ਤੁਰਨ ਦੀ ਘਸ ਘਸ ਜਤਾਉਂਦੀ ਰਹਿੰਦੀ ਹੈ ਆਪਣਾ ਹੋਣਾ, ਜਦ ਮੈਂ ਪੈਰੀਂ ਪਾਈ ਤਾਂ ਸਮਝ ਆਇਆ ਕੀ ਫਰਕ ਹੁੰਦਾ ਹੈ ਉਦਾਸ ਹੋਣ ਤੇ ਘਰ ਛੱਡ ਤੁਰ ਜਾਣ 'ਚ ਤੇ ਉਦਾਸੀਆਂ 'ਚ। ਚਿੱਟੇ ਸਫੇਦ ਪਟਕੇ ਹੁਣ ਮੈਂ ਬੰਨ੍ਹ ਲੈਂਦਾ ਤਾਂ ਇੰਜ ਲੱਗਦਾ pitaji ਦੀਆਂ ਅਸੀਸਾਂ ਦਾ ਕਵਚ ਹੋਵੇ ਮੇਰੇ ਸਿਰ ਤੇ। ਪਾਸਬੁੱਕਾਂ, ਚੈੱਕ ਬੁੱਕਾਂ, ਡਾਇਰੀਆਂ ਤੇ ਨੋਟਬੁੱਕਾਂ ਦੇ ਦੇ ਜਾਣ ਸਬਕ ਕਿ ਹਿਸਾਬੀ ਕਿਤਾਬੀ ਤੇ ਸੰਜਮੀ ਹੋਣਾ ਕਿੰਨਾ ਜ਼ਰੂਰੀ। ਹੋਰ ਚੀਜ਼ਾਂ ਨੇ pitaji ਦੀਆਂ ਘਰ 'ਚ, ਘੜੀ, ਦੂਰ ਨਾਲ ਦੇਖਣ ਦੀਆਂ ਐਨਕਾਂ, ਪੈਨ, ਸਿਮਰਨਾ, ਸੁਣਨ ਯੰਤਰ, ਰਕਤਚਾਪ, ਮਧੂਮੇਹ ਮਾਪਣ ਦੀਆਂ ਮਸ਼ੀਨਾਂ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜੋ ਦਿਸਦੀਆਂ ਨਹੀਂ, ਪਰ ਉਹਨਾਂ ਦੀ ਅਦਿੱਖ ਹੋਂਦ ਤੇ ਛੋਹ ਹੈ ਹਰ ਥਾਂ ਸੁਲਭ, ਹਰ ਥਾਂ ਸੁਲਭ।